ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraajtv ਤੇ ਇਸ ਦਾ ਪਲੇਟਫਾਰਮ ORS। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਵਾਸਤੇ ਵੱਖ ਪਾਰਟੀਆਂ ਦੇ ਆਗੂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚ ਰਹੇ ਨੇ ਔਰ ਖਾਸ ਤੌਰ ਤੇ ਜੇ ਆਪਾਂ ਮਾਝੇ ਦੀ ਗੱਲ ਕਰੀਏ ਤਾਂ ਰਾਵੀ ਬਿਆਸ ਨਾਲ ਜੋ ਨੁਕਸਾਨ ਹੋਇਆ ਹੈ, ਜਿਸ ਢੰਗ ਦੀ ਤਬਾਹੀ ਮਚੀ ਹੈ, ਉਸ ਦਾ ਜਾਇਜ਼ਾ ਲੈਣ ਵਾਸਤੇ ਵੀ ਆਗੂ ਪਹੁੰਚ ਰਹੇ ਨੇ। ਅੱਜ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸੁਨੀਲ ਜਾਖੜ, ਭਾਜਪਾ ਪੰਜਾਬ ਦੇ ਪ੍ਰਧਾਨ, ਇਸ ਤੋਂ ਇਲਾਵਾ ਹੋਰ ਕਈ ਲੀਡਰ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ। ਇਸੇ ਦੌਰਾਨ ਅੱਜ ਸਾਂਸਦ ਗੁਰਜੀਤ ਸਿੰਘ ਔਜਲਾ ਜਦੋਂ ਬੱਲੜਵਾਲ ਪਿੰਡ ਦੇ ਵਿੱਚ ਪਹੁੰਚਦੇ ਨੇ, ਜਿਹੜਾ ਕਿ ਅਜਨਾਲੇ ਦੇ ਵਿੱਚ ਪੈਂਦਾ ਹੈ, ਉੱਥੇ ਪਹੁੰਚ ਕੇ ਉਹਨਾਂ ਨੇ ਇੱਕ ਬੜਾ ਵੱਡਾ ਦੋਸ਼ ਲਾਇਆ ਹੈ ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਤੇ। ਪੀਏ ਦਾ ਨਾਮ ਹੈ ਮੁਖਤਿਆਰ ਸਿੰਘ। ਉਹਨਾਂ ਵੱਲੋਂ ਦੋਸ਼ ਲਾਇਆ ਗਿਆ ਹੈ ਕਿ ਮੁਖਤਿਆਰ ਸਿੰਘ ਹੋਣਾਂ ਵੱਲੋਂ ਆਪਣੀਆਂ ਫਸਲਾਂ ਨੂੰ ਪਾਣੀ ਤੋਂ ਬਚਾਉਣ ਵਾਸਤੇ ਬੱਲੜਵਾਲ ਪਿੰਡ ਦੇ ਕੋਲ ਜਿਹੜਾ ਇੱਕ ਨਹਿਰ ਜਿਹੜੀ ਵਹਿੰਦੀ ਹੈ, ਉਸ ਨਹਿਰ ਦੇ ਉੱਤੇ ਉਹਨਾਂ ਨੇ ਪਾੜ ਪਾ ਦਿੱਤਾ ਜੇਸੀਬੀ ਮਸ਼ੀਨ ਦੀ ਮਦਦ ਨਾਲ। ਜ਼ਾਹਿਰ ਤੌਰ ਤੇ ਇੱਕ ਬਹੁਤ ਵੱਡਾ ਇਲਜ਼ਾਮ ਹੈ, ਕਿਉਂਕਿ ਉਹਨਾਂ ਨੇ ਇੱਕ ਹੋਰ ਨਾਲ ਗੱਲ ਕਹੀ ਹੈ ਕਿ ਇਸ ਦੇ ਨਾਲ 40-50 ਪਿੰਡਾਂ ਦੇ ਲੋਕਾਂ ਨੂੰ ਖਤਰਾ ਆਣ ਖੜਾ ਹੋਇਆ ਹੈ ਔਰ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਪੀਏ ਮੁਖਤਿਆਰ ਸਿੰਘ ਖਿਲਾਫ ਪਰਚਾ ਦਰਜ ਕੀਤਾ ਜਾਵੇ। ਖੈਰ, ਇਹ ਇਲਜ਼ਾਮ ਨੇ, ਸਾਬਿਤ ਹੋਣਾ ਅਜੇ ਬਾਕੀ ਹੈ ਕਿ ਵਾਕਿਆ ਹੀ ਉਹਨਾਂ ਵੱਲੋਂ ਇਹ ਕੋਤਾਹੀ ਹੋਈ ਹੈ ਜਾਂ ਨਹੀਂ ਹੋਈ। ਇਸ ਦੌਰਾਨ ਅਸੀਂ ਮੁਖਤਿਆਰ ਸਿੰਘ ਹੋਣਾਂ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਆਓ ਵੇਖਦੇ ਹਾਂ ਕਿ ਜਦੋਂ ਬੱਲੜਵਾਲ ਪਹੁੰਚੇ ਸਾਂਸਦ ਗੁਰਜੀਤ ਸਿੰਘ ਔਜਲਾ ਤਾਂ ਉਹਨਾਂ ਨੇ ਕੀ ਕੁਝ ਕਿਹਾ।
ਆ ਇਸ ਵੇਲੇ ਅਸੀਂ ਬੱਲੜਵਾਲ ਖੜੇ ਆਂ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾਂ। ਬੱਲੜਵਾਲ ਕੱਲ੍ਹ ਆਹ ਨਹਿਰ ਜਿਹੜਾ ਆਹ ਪਿੰਡ ਆ ਲਾਗੇ ਛੰਨਾ ਬੱਲੜਵਾਲ, ਉੱਥੇ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, ਡੀਜੀਪੀ ਪੰਜਾਬ, ਇਰੀਗੇਸ਼ਨ ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ, ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ, ਆਹ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ। ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ।
ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ FIR ਦਾ, ਜਿਹੜਾ ਪੀਏ ਹੈ ਧਾਲੀਵਾਲ ਸਾਹਿਬ ਦਾ। ਕਿਉਂਕਿ ਦੇਖੋ, ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ। ਅਸੀਂ ਲੋਕਾਂ ਦਾ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ, ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦੇ, ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ। ਇਹਦੇ ਨਾਲ ਘੱਟੋ ਘੱਟ 40-50 ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇਹਦੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ। ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੀ। ਦੱਸੋ ਜੀ, ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਹੀਆਂ ਨਾਲ ਪੁੱਟਣ ਡਏ ਹਨ, ਕਹੀਆਂ ਨਾਲ ਪੁੱਟਣ ਡਏ। ਜਦੋਂ ਇਹਨਾਂ ਨੂੰ ਰੋਕਿਆ ਅਸੀਂ, ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂਹ ਠਾਂਹ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਹੁਣਾਂ ਨੂੰ ਫੋਨ ਕੀਤਾ, ਮਨਪ੍ਰੀਤ ਹੁਣਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ ਤੇ ਉਹ ਵੀ ਚਲੇ ਗਏ ਆ। ਬਾਅਦ ਚ ਜੇਸੀਬੀ ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ ਅਸੀਂ ਜੇਸੀਬੀ ਖਿਲਾਰੀ ਵੀ ਤੁਸੀਂ ਖਿਲਾਰੋ, ਇਹਨਾਂ ਨਹੀਂ, ਜੇਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ ਜੇਸੀਬੀ ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ 20 ਪਿੰਡ ਡੁੱਬਣੇ ਆ ਤੁਹਾਡੇ। ਹੁਣ ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਲੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ, ਜਿਹੜਾ ਉਹਦਾ ਪੀਏ ਉਹਦੀ ਮਰਜ਼ੀ ਦੇ ਨਾਲ। ਸੋ ਜੇ ਧਾਲੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ, ਤਾਂ ਧਾਲੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ, ਉੱਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ ਪੀਏ ਉਹਨਾਂ ਰੱਖੇ ਆ ਕਿ ਲੋਕਾਂ ਦਾ ਲਹੂ ਚੂਸਣੇ? ਉਧਰੋਂ ਆਫਤ ਆਈ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ ਪੀਏ ਜਿਹੜਾ ਲੋਕ ਡੋਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਾ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ।
ਤਾਂ ਤੁਸੀਂ ਇਹ ਵੀਡੀਓ ਵੇਖੀ, ਮੌਕੇ ਤੋਂ ਇਹ ਵੀਡੀਓ ਜਿਹੜੀ ਹੈ ਸ਼ੂਟ ਕੀਤੀ ਗਈ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਬੱਲੜਵਾਲ ਪਿੰਡ ਦੇ ਵਿੱਚੋਂ ਬੋਲ ਰਹੇ ਸੀ ਔਰ ਖਬਰ ਇਹ ਵੀ ਆਈ ਹੈ ਕਿ ਬੋਨੀ ਅਜਨਾਲਾ, ਜਿਹੜੇ ਭਾਜਪਾ ਦਿਹਾਤੀ ਦੇ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਇਹ ਇਲਜ਼ਾਮ ਲਗਾਇਆ ਗਿਆ ਹੈ ਕਿ ਧਾਲੀਵਾਲ ਹੋਣਾਂ ਦੇ ਪੀਏ ਮੁਖਤਿਆਰ ਸਿੰਘ ਵੱਲੋਂ ਇਹ ਬੜੀ ਵੱਡੀ ਕੁਤਾਹੀ ਕੀਤੀ ਗਈ ਹੈ। ਇਸੇ ਦੌਰਾਨ ਅਸੀਂ ਮੁਖਤਿਆਰ ਸਿੰਘ ਹੋਣਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਉਹਨਾਂ ਨੇ ਇਸ ਗੱਲ ਤੋਂ ਸਾਫ਼ ਇਨਕਾਰ ਕੀਤਾ ਕਿ ਉਹਨਾਂ ਵੱਲੋਂ ਅਜਿਹਾ ਕੋਈ ਕਦਮ ਚੁੱਕਿਆ ਗਿਆ ਹੈ। ਪੂਰੀ ਗੱਲਬਾਤ ਕੀ ਹੋਈ ਹੈ ਉਹਨਾਂ ਨਾਲ, ਆਓ ਸੁਣਦੇ ਹਾਂ। ਕੀ ਹਾਲ ਜੇ, ਠੀਕ ਹੋ?
ਠੀਕ ਠੀਕ ਭਾਜੀ।
ਉਹ ਤੁਹਾਡੇ ਤੇ ਬੜਾ ਦੋਸ਼ ਲਾਈ ਜਾ ਰਹੇ ਆ ਆਪਣੇ ਔਜਲਾ ਸਾਹਿਬ, ਕਹਿੰਦੇ ਕਿ ਜੀ ਉਹ ਨਹਿਰ ਤੋੜਤੀ ਜੇਸੀਬੀ ਨਾਲ ਬੱਲੜਵਾਲ।
ਝੂਠ ਹੀ ਬੋਲੀ ਜਾਂਦੇ। ਉੱਥੇ ਚੱਲੇ ਸਰ, ਉੱਥੇ ਚੱਲੇ ਨੇ।
ਅੱਛਾ, ਮੰਤਰੀ ਸਾਹਿਬ ਵੀ ਜਾ ਰਹੇ ਨਾਲ?
ਹਾਂਜੀ। ਹਾਂ, ਜਾ ਰਹੇ।
ਅੱਛਾ, ਤੇ ਦੋਸ਼ ਕਿਉਂ ਲਾ ਰਹੇ, ਕਾਰਨ ਕੀ ਹੈ?
ਐਵੇਂ ਜਾਣਗੇ।
ਨਹੀਂ, ਤੁਸੀਂ ਗਏ ਸੀ, ਜੇਸੀਬੀ ਲੈ ਕੇ ਗਏ ਸੀ ਉੱਥੇ?
ਮੈਂ ਗਏ ਗਿਆ ਹੀ ਨਹੀਂ, ਅਸੀਂ ਗਏ ਨਹੀਂ ਉੱਥੇ।
ਗਏ ਨਹੀਂ ਉੱਥੇ?
ਮੈਂ ਤਾਂ ਕਦੇ ਪਿੰਡ ਵੜਿਆ ਹੀ ਨਹੀਂ।
ਨਹੀਂ, ਦੇਖੋ, ਬੋਨੀ ਅਜਨਾਲਾ ਉਹਨਾਂ ਨੇ ਵੀ ਇਹ ਬਿਆਨ ਦਿੱਤਾ ਤੇ ਉਹਨਾਂ ਨੇ ਵੀ ਬਿਆਨ ਦਿੱਤਾ, ਇਹ ਫਿਰ ਕਿਉਂ ਇਹ ਕੀ?
ਨਾ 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 ਨਾ, ਉੱਦਾਂ ਹੀ ਬੋਲੀ ਜਾਂਦੇ ਨੇ।
ਅੱਛਾ, ਪਿੰਡ ਵਾਲੇ ਵੀ ਕਹਿ ਰਹੇ ਆ, ਕਹਿੰਦੇ ਆ ਗੱਲ ਹੋਈ ਆ।
ਬੇਫਿਕਰ। ਨਾ ਜੀ, ਅਸੀਂ ਆਪ ਉੱਥੇ ਜਾ ਰਹੇ ਹਾਂ।
ਅੱਛਾ ਜੀ, ਤੇ ਤੁਸੀਂ ਫਿਰ ਬਿਆਨ ਜਾਰੀ ਕਰੋਗੇ ਇਸ ਦੇ ਬਾਰੇ ਕੋਈ?
ਉੱਥੇ ਹੀ ਚੱਲੇ ਸਰ, ਜਾ ਕੇ ਜੋ ਵੀ ਹੁੰਦਾ ਮੈਂ ਤੁਹਾਨੂੰ ਦੱਸ।
ਠੀਕ ਹੈ ਜੀ, ਠੀਕ ਹੈ।